ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਗੂਜਰੀ ਰਾਗ ਦੇ ਵਿੱਚ ਚੱਲ ਰਹੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਤਿੰਨ ਸ਼ਬਦ ਸੰਪੂਰਨ ਹੋਏ ਸੀ, ਚੌਥਾ ਸ਼ਬਦ ਆਰੰਭ ਹੋਇਆ ਸੀ, ਜਿਹਦੇ ਚਾਰ ਬੰਦ ਪਾਤਸ਼ਾਹ ਜੀ ਦੇ ਸੰਪੂਰਨ ਹੋਏ। ਆਓ ਅੱਗੇ ਪਾਤਸ਼ਾਹ ਜੀ ਪੰਜਵਾਂ ਬੰਦ ਇਸੇ ਸ਼ਬਦ ਦਾ ਆਰੰਭ ਕਰਦੇ ਹਨ ਜੀ। ਗੂਜਰੀ ਮਹੱਲਾ ਪਹਿਲਾ। ਐ ਜੀ ਸਰਨ ਪਰੇ ਪ੍ਰਭ ਬਖਸ਼ ਮਿਲਾਵੈ, ਬਿਲਮ ਨਾ ਅਧੁਆਰਾਈ। ਆਨੰਦ ਮੂਲ ਅਨਾਥ ਸਿਰ ਨਾਥਾ, ਸਤਿਗੁਰ ਮੇਲ ਮਿਲਾਈ। ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਹਨ, ਐ ਜੀ ਸਰਨ ਪਰੈ ਪ੍ਰਭ ਬਖਸ਼ ਮਿਲਾਵੈ, ਬਿਲਮ ਨਾ ਅਧਵਾਰਾਈ। ਆਨੰਦ ਮੂਲ ਨਾਥ ਸਿਰ ਨਾਥਾ, ਸਤਿਗੁਰ ਮੇਲ ਮਿਲਾਈ। ਪਾਤਸ਼ਾਹ ਜੀ ਇਸ ਬੰਦ ਨੂੰ ਆਰੰਭ ਕਰਦੇ ਹੋਏ ਬਚਨ ਕਰਦੇ ਹਨ। ਪਿਛਲੇ ਬੰਦ ਦੇ ਵਿੱਚ ਮਹਾਰਾਜ ਜੀ ਬਚਨ ਕੀਤੇ, ਐ ਜੀ ਗੁਰ ਕੀ ਦਾਤ ਨਾ ਮੇਟੇ ਕੋਈ, ਮੇਰੇ ਠਾਕਰ ਆਪ ਦਵਾਈ। ਜਿਹੜੀ ਪਰਮੇਸ਼ਰ ਦੀ ਬਖਸ਼ੀ ਦਾਤ ਹੈ, ਮਹਾਰਾਜ ਜੀ ਕਹਿੰਦੇ ਉਹਨੂੰ ਕੋਈ ਮੇਟ ਨਹੀਂ ਸਕਦਾ, ਖੋਹ ਨਹੀਂ ਸਕਦਾ। ਜਿਹੜੀ ਉਹਦੀ ਕਿਰਪਾ ਹੈ, ਪ੍ਰਸੰਨਤਾ ਹੈ, ਉਹਦੀ ਦਾਤ ਹੈ ਸੱਚਾ ਨਾਮ, ਉਹਨੂੰ ਚੋਰ ਚੁਰਾ ਨਹੀਂ ਸਕਦਾ। ਮਹਾਰਾਜ ਜੀ ਕਹਿੰਦੇ ਨਿੰਦਕ ਜਿਹੜਾ ਉਹਨੂੰ ਖੋਹ ਨਹੀਂ ਸਕਦਾ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੇ ਰਾਹੀਂ ਇਹ ਦਾਤ ਦੀ ਪ੍ਰਾਪਤੀ ਹੁੰਦੀ ਹੈ। ਹੇ ਭਾਈ, ਮਹਾਰਾਜ ਜੀ ਕਹਿੰਦੇ ਗੁਰੂ ਦੀ ਦਾਤ ਨੂੰ ਕੋਈ ਮੇਟ ਨਹੀਂ ਸਕਦਾ, ਮੇਟੇ ਕੋਈ ਜੇ ਮੇਰਾ ਮਨ ਮੇਰੇ ਠਾਕੁਰ ਬਖਸ਼ ਮਿਲਾਵੈ। ਮਹਾਰਾਜ ਜੀ ਕਹਿੰਦੇ ਉਹਦੀ ਬਖਸ਼ਿਸ਼ ਹੈ ਠਾਕੁਰ ਦੀ, ਉਹ ਸਤਿਗੁਰ ਮੇਲ ਕਰਾ ਦਿੰਦਾ ਠਾਕੁਰ ਦੇ ਨਾਲ, ਬਿਲਮ ਨਾ ਅਧਵਾ ਰਾਈ। ਅਗਲੇ ਬੰਦ ਵਿੱਚ ਮਹਾਰਾਜ ਜੀ ਕਹਿੰਦੇ ਉਹ ਬਿਲਮ ਨਹੀਂ ਕਰਦਾ। ਅੱਧੀ ਰਾਈ ਜਿੰਨਾ ਵੀ ਸਮਾਂ ਨਹੀਂ, ਮਹਾਰਾਜ ਜੀ ਕਹਿੰਦੇ ਅਧਵਾ ਰਾਈ, ਭਾਵ ਕਿ ਰਾਈ ਦਾ ਜਿਹੜਾ ਬੀਜ ਹੁੰਦਾ ਨਾ, ਉਹਦੇ ਅੱਧ ਜਿੰਨਾ ਵੀ ਸਮਾਂ ਨਹੀਂ ਲੱਗਦਾ। ਭਾਵ ਮਹਾਰਾਜ ਜੀ ਕਹਿੰਦੇ ਐ ਜੀ ਇਹ ਮਨ ਸਰਨ ਪਰੇ ਪ੍ਰਭ ਬਖਸ਼ ਮਿਲਾਵੇ। ਮਹਾਰਾਜ ਜੀ ਕਹਿੰਦੇ ਜਿਹੜੇ ਉਹਦੀ ਸਰਨ ਆ ਜਾਂਦੇ ਹਨ, ਉਹ ਸਰਨ ਆਇਆ ਨੂੰ ਮਹਾਰਾਜ ਜੀ ਕਹਿੰਦੇ ਬਖਸ਼ਿਸ਼ ਕਰ ਦਿੰਦਾ ਹੈ। ਜਿਹੜੇ ਉਹਦੀ ਸਰਨ ਲੈ ਲੈਂਦੇ ਹਨ, ਉਹਦਾ ਆਸਰਾ ਓਟ ਲੈਂਦੇ ਹਨ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਤੇ ਬਖਸ਼ਿਸ਼ਾਂ ਕਰਦਾ, ਉਹ ਵਿਲਮ ਨਹੀਂ ਕਰਦਾ। ਵਿਲਮ ਦਾ ਭਾਵ ਹੁੰਦਾ ਦੇਰੀ ਨਹੀਂ ਲਾਉਂਦਾ, ਉਹ ਸਮਾਂ ਨਹੀਂ ਲਾਉਂਦਾ, ਦੇਰੀ ਨਹੀਂ ਲਾਉਂਦਾ। ਮਹਾਰਾਜ ਜੀ ਫਿਰ ਕਹਿੰਦੇ ਅਧਵਾ ਰਾਈ, ਮਹਾਰਾਜ ਜੀ ਕਹਿੰਦੇ ਅੱਧੀ ਰਾਈ ਦੇ ਬੀਜ ਜਿੰਨਾ ਵੀ ਸਮਾਂ ਨਹੀਂ ਉਹ ਲਾਉਂਦਾ। ਆਨੰਦ ਮੂਲ ਨਾਥ ਸਿਰ ਨਾਥਾ ਸਤਿਗੁਰ ਮੇਲ ਮਿਲਾਈ। ਮਹਾਰਾਜ ਜੀ ਕਹਿੰਦੇ ਆਨੰਦ ਉਹ ਮਾਲਕ ਜਿਹੜਾ ਹੈ ਉਹ ਆਨੰਦ ਦਾ ਚਸ਼ਮਾ ਹੈ, ਆਨੰਦ ਦਾ ਪਰਮਾਤਮਾ ਜਿਹੜਾ ਆਨੰਦ ਮੂਲ ਹੈ, ਆਨੰਦ ਮੂਲ ਨਾਥ ਸਿਰ ਨਾਥਾ। ਮਹਾਰਾਜ ਜੀ ਕਹਿੰਦੇ ਉਹ ਆਨੰਦ ਦਾ ਸੋਮਾ ਹੈ, ਚਸ਼ਮਾ ਹੈ। ਉਹ ਨਾਥਾਂ ਦਾ ਵੀ ਮਹਾਰਾਜ ਜੀ ਕਹਿੰਦੇ ਨਾਥ ਹੈ, ਉਹ ਪਾਲਣਹਾਰ ਹੈ, ਨਾਥਾਂ ਯਤੀਮਾਂ ਨੂੰ ਵੀ ਪਾਲਦਾ ਹੈ, ਸਿਰ ਤੇ ਹੱਥ ਰੱਖਦਾ ਹੈ। ਸਤਿਗੁਰ ਮਿਲੈ ਮੇਲ ਮਿਲਾਈ, ਪਰ ਉਹਦਾ ਮੇਲ ਉਹ ਸੱਚੇ ਗੁਰੂ ਦੇ ਨਾਲ ਹੁੰਦਾ। ਮਹਾਰਾਜ ਜੀ ਕਹਿੰਦੇ ਸੱਚੇ ਪਾਤਸ਼ਾਹ ਸੱਚੇ ਗੁਰੂ ਦੇ ਮੇਲ ਦੇ ਨਾਲ ਹਰੀ ਦਾ ਪ੍ਰਭੂ ਦਾ ਮੇਲ ਹੁੰਦਾ। ਮਹਾਰਾਜ ਜੀ ਕਹਿੰਦੇ ਜਦੋਂ ਸੱਚੇ ਨਾਲ ਮੇਲ ਹੁੰਦਾ ਸਾਡਾ, ਤੇ ਮਹਾਰਾਜ ਜੀ ਕਹਿੰਦੇ ਉਹ ਪ੍ਰਮਾਤਮਾ ਨਾਲ ਪ੍ਰਭੂ ਨਾਲ ਮੇਲ ਕਰਾ ਦਿੰਦਾ। ਐ ਜੀ ਸਦਾ ਦਿਆਲ ਦਇਆ ਕਰ ਰਵਿਆ, ਗੁਰਮਤਿ ਭਰਮਨ ਚੁਕਾਈ। ਮਹਾਰਾਜ ਜੀ ਕਹਿੰਦੇ ਇਹ ਮਨ, ਇੱਥੇ ਮਨ ਨੂੰ ਸੰਬੋਧਨ ਹੈ। ਪਹਿਲੋਂ ਭਾਈ ਕਹਿੰਦੇ ਮਹਾਰਾਜ ਜੀ, ਐ ਜੀ ਭਾਈ, ਇੱਥੇ ਕਹਿੰਦੇ ਮਨ ਐ ਜੀ ਸਦਾ ਦਿਆਲ। ਮਹਾਰਾਜ ਜੀ ਕਹਿੰਦੇ ਇਹ ਮਨਾ ਉਹ ਸਦਾ ਦਿਆਲ ਹੈ, ਉਹ ਦਇਆ ਦਾ ਸਾਗਰ ਹੈ, ਦਿਆਲਤਾ ਦਾ ਪੁੰਜ ਹੈ, ਦਇਆ ਕਰਨ ਵਾਲਾ ਜਿਹੜਾ ਜੀਆਂ ਤੇ ਤਰਸ ਕਰਨ ਵਾਲਾ, ਦਇਆ ਕਰਨ ਵਾਲਾ, ਦਇਆ ਧਾਰਨ ਵਾਲਾ ਉਹ ਹਰੀ ਹੈ। ਸਦਾ ਦਿਆਲ ਦਇਆ ਕਰ ਰਵਿਆ, ਉਹ ਸਰ ਦੇ ਸਭ ਦੇ ਵਿੱਚ ਰਵਿਆ ਪਿਆ ਹੈ। ਗੁਰ ਮਤ, ਮਹਾਰਾਜ ਜੀ ਕਹਿੰਦੇ ਗੁਰੂ ਦੀ ਮੱਤ ਦੇ ਰਾਹੀਂ ਮਹਾਰਾਜ ਜੀ ਕਹਿੰਦੇ ਭਰਮ ਨੂੰ ਚੁਕਾ ਦਿੰਦਾ। ਜਦੋਂ ਗੁਰੂ ਦੀ ਮੱਤ ਕੋਈ ਲੈ ਲੈਂਦਾ ਤੇ ਮਹਾਰਾਜ ਜੀ ਕਹਿੰਦੇ ਜਦੋਂ ਕੋਈ ਜਗਿਆਸੂ ਗੁਰੂ ਦੀ ਮੱਤ ਅਨੁਸਾਰ ਮਹਾਰਾਜ ਜੀ ਕਹਿੰਦੇ ਜੀਵਨ ਬਦਲਦਾ, ਫਿਰ ਉਹਦਾ ਭਰਮ ਮਹਾਰਾਜ ਜੀ ਕਹਿੰਦੇ ਭਰਮਨ ਚੁਕਾਈ। ਭਰਮਨ ਜਿਹੜਾ ਹੈ ਨਾ ਭਰਮ, ਉਹ ਚੁੱਕਿਆ ਜਾਂਦਾ, ਖਤਮ ਹੋ ਜਾਂਦਾ। ਪਾਰਸ ਭੇਟ ਕੰਚਨ ਧਾਤ ਹੋਈ, ਸਤ ਸੰਗਤ ਕੀ ਵਡਿਆਈ। ਮਹਾਰਾਜ ਜੀ ਕਹਿੰਦੇ ਜਿਵੇਂ ਪਾਰਸ, ਪਾਤਸ਼ਾਹ ਜੀ ਕਹਿੰਦੇ ਜਿਵੇਂ ਪਾਰਸ ਧਾਤ ਹੁੰਦਾ ਨਾ, ਪਾਰਸ ਦੀ ਧਾਤ ਵੱਟੀ, ਤੇ ਮਹਾਰਾਜ ਜੀ ਕਹਿੰਦੇ ਉਹ ਕੰਚਨ ਬਣਾ ਦਿੰਦੀ ਹੈ। ਜਿਹੜੀ ਧਾਤ ਸੱਤ ਧਾਤਾਂ ਨੂੰ ਸੋਨਾ ਬਣਾਉਂਦੀ ਹੈ। ਪਾਰਸ ਦੀ ਵੱਟੀ ਜਿਹੜੀ ਹੈ ਪਾਰਸ ਹੈ, ਉਹਦੇ ਨਾਲ ਜੋ ਕੋਈ ਭੇਟ ਜਾਏ ਛੂਹ ਜਾਵੇ ਉਹ ਧਾਤ ਦੇ ਨਾਲ, ਮਹਾਰਾਜ ਜੀ ਕਹਿੰਦੇ ਉਹ ਕੰਚਨ ਸੋਨਾ ਬਣ ਜਾਂਦਾ। ਕੰਚਨ ਸੋਨੇ ਨੂੰ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਪਾਰਸ ਭੇਟ ਕੰਚਨ ਧਾਤ ਹੋਈ। ਤੇ ਮਹਾਰਾਜ ਜੀ ਕਹਿੰਦੇ ਧਾਤਾਂ ਦੇ ਵਿੱਚੋਂ ਕੋਈ ਧਾਤ ਵੀ ਪਾਰਸ ਨਾਲ ਛੂਹ ਜਾਵੇ ਤੇ ਮਹਾਰਾਜ ਜੀ ਕਹਿੰਦੇ ਉਹ ਕੰਚਨ ਬਣ ਜਾਂਦੀ ਹੈ, ਸੋਨਾ ਬਣ ਜਾਂਦੀ ਹੈ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਸਤ ਸੰਗਤ ਦੀ ਵਡਿਆਈ ਹੈ। ਸਤ ਸੰਗਤ ਕੀ ਵਡਿਆਈ, ਹਰੀ ਦੀ ਸੰਗਤ ਦੀ ਇਹ ਵਡਿਆਈ ਹੈ। ਸਤ ਸੰਗਤ ਦਾ ਅਰਥ ਬਣਦਾ ਸਤ ਪ੍ਰਮਾਤਮਾ ਦੀ ਸੰਗਤ। ਸਤ ਸੰਗਤ ਆਪਾਂ ਕਹਿੰਦੇ ਨਾ ਕਰਨੀ ਹੈ, ਉਹ ਸਤ ਤੋਂ ਭਾਵ ਆਉਂਦਾ ਪਰਮਾਤਮਾ ਹਰੀ ਸਤ ਜਿਹੜਾ ਅਕਾਲ ਤੋਂ ਰਹਿਤ। ਜਦੋਂ ਉਹਦੀ ਸੰਗਤ ਅਸੀਂ ਕਰਦੇ ਹਾਂ, ਮਹਾਰਾਜ ਜੀ ਕਹਿੰਦੇ ਫਿਰ ਉਹਦੀ ਐਸੀ ਵਡਿਆਈ ਹੈ। ਮਹਾਰਾਜ ਜੀ ਕਹਿੰਦੇ ਜਿਵੇਂ ਉਹ ਧਾਤ ਹੈ ਨਾ ਜਿਹੜੀ ਪਾਰਸ ਧਾਤ, ਉਹ ਦੂਜੀਆਂ ਧਾਤਾਂ ਨੂੰ ਵੀ ਕੰਚਨ ਬਣਾ ਦਿੰਦੀ ਹੈ, ਸੋਨਾ ਕਰ ਦਿੰਦੀ ਹੈ। ਇਸੇ ਤਰ੍ਹਾਂ ਹੀ ਸੱਚੇ ਗੁਰੂ ਦੇ ਨਾਲ ਸੱਤ ਪਰਮੇਸ਼ਰ ਦੀ ਸੰਗਤ ਕਰਕੇ ਮਹਾਰਾਜ ਜੀ ਕਹਿੰਦੇ ਆਮ ਮਨੁੱਖ ਹੈ ਨਾ ਜਿਹੜਾ, ਜਿਹਦੇ ਚ ਔਗਣ ਹਨ, ਉਹ ਔਗਣਾਂ ਨੂੰ ਨਾਸ ਕਰਕੇ ਉਹ ਗੁਣ ਭਰ ਦਿੰਦੀ ਹੈ ਜੀ ਸਤਿਗੁਰੂ ਦੀ ਸੰਗਤ। ਜਿਵੇਂ ਉਹ ਕੰਚਨ ਹੋ ਜਾਂਦਾ, ਸੋਨਾ ਬਣ ਜਾਂਦਾ, ਇਸੇ ਤਰ੍ਹਾਂ ਮਨੁੱਖ ਦੀ ਬਿਰਤੀ ਸੋਨੇ ਦੀ ਤਰ੍ਹਾਂ ਬਣ ਜਾਂਦੀ ਹੈ। ਔਗਣਾਂ ਦਾ ਨਾਸ ਹੁੰਦਾ, ਸ਼ੁਭ ਗੁਣ ਆ ਜਾਂਦੇ ਹਨ, ਜਿਹਦੇ ਤੋਂ ਗੁਰਮਤਿ, ਗੁਰੂ ਦੀ ਮੱਤ ਗੁਰਮੁਖ ਬਣਾਉਂਦੀ ਹੈ ਮਨੁੱਖ ਨੂੰ। ਮਨ ਮੱਤ ਹੈ ਜਿਹੜੀ, ਉਹ ਮਨ ਦੀ ਮਰਜ਼ੀ ਹੈ। ਇਹ ਮਹਾਰਾਜ ਜੀ ਕਹਿੰਦੇ ਉਹ ਜਦੋਂ ਗੁਰੂ ਕੋਲ ਆਉਂਦਾ, ਸਤ ਸੰਗਤ ਵਿੱਚ ਆਉਂਦਾ ਹੈ ਤੇ ਗੁਰੂ ਦੀ ਮੱਤ ਆ ਜਾਂਦੀ ਹੈ, ਗੁਰੂ ਦੇ ਗੁਣ ਆ ਜਾਂਦੇ ਹਨ ਤੇ ਉਹ ਗੁਣ ਆਉਣ ਕਰਕੇ ਗੁਰਮੁਖ ਬਣ ਜਾਂਦਾ ਮਨੁੱਖ। ਇਹ ਸਤ ਸੰਗਤ ਦੀ ਵਡਿਆਈ ਮਹਾਰਾਜ ਜੀ ਕਹਿੰਦੇ ਉਹਦੀ ਵਡਿਆਈ ਹੈ। ਹਰ ਜਲ ਨਿਰਮਲ ਮਨ ਇਸ਼ਨਾਨੀ, ਮੱਜਨ ਸਤਿਗੁਰ ਭਾਈ। ਮਹਾਰਾਜ ਜੀ ਕਹਿੰਦੇ ਅਗਲਾ ਪਦ ਸਤਵਾਂ, ਮਹਾਰਾਜ ਜੀ ਕਹਿੰਦੇ ਹਰੀ ਦਾ ਜਲ ਨਿਰਮਲ ਹੈ, ਮਨ ਨੂੰ ਇਸ਼ਨਾਨੀ। ਮਹਾਰਾਜ ਜੀ ਕਹਿੰਦੇ ਇਹਦੇ ਨਾਲ ਮਨ ਇਸ਼ਨਾਨ ਕਰਦਾ ਹੈ। ਇਹ ਨਾਮ ਰਸ ਦੇ ਨਾਲ, ਨਾਮ ਅੰਮ੍ਰਿਤ ਦੇ ਨਾਲ, ਨਾਮ ਜਲ ਦੇ ਨਾਲ, ਹਰੀ ਦਾ ਨਾਮ ਜਲ ਉਹ ਨਿਰਮਲ ਜਲ ਹੈ। ਪਾਤਸ਼ਾਹ ਜੀ ਕਹਿੰਦੇ ਇਹਨੂੰ ਮਨ ਨੂੰ ਇਸ਼ਨਾਨ ਕਰਾਂਦਾ ਹੈ, ਮੱਜਨ ਕਰਾਂਦਾ ਹੈ।
ਜਿਵੇਂ ਅਸੀਂ ਬਾਹਰੋਂ ਮੱਜਨ ਕਰਦੇ ਹਾਂ, ਇਸ਼ਨਾਨ ਕਰਦੇ ਹਾਂ, ਤਾਂ ਸਾਰਾ ਸਰੀਰ ਸੁੱਧ ਹੁੰਦਾ। ਸਰੀਰ ਦੀ ਮੈਲ ਉਤਾਰਨ ਵਾਸਤੇ ਅਸੀਂ ਇਸ਼ਨਾਨ ਕਰਦੇ ਹਾਂ, ਨਹਾਉਂਦੇ ਹਾਂ ਕਿ ਸਰੀਰ ਸੁੱਧ ਹੋ ਜਾਵੇ। ਸਾਰੇ ਦਿਨ ਸਾਡੇ ਸਰੀਰ ਤੇ ਮੈਲੇ ਕੰਨ ਲੱਗਦੇ ਹਨ, ਮੈਲ ਲੱਗਦੀ ਹੈ, ਸਰੀਰ ਮੈਲਾ ਹੁੰਦਾ ਸਾਡਾ, ਕੱਪੜੇ ਮੈਲੇ ਹੁੰਦੇ ਹਨ, ਬਸਤਰ, ਤੇ ਉਹਨਾਂ ਦੀ ਸੁਧਾਈ ਵਾਸਤੇ, ਸਵੱਛ ਕਰਨ ਵਾਸਤੇ ਭਾਈ ਅਸੀਂ ਕੱਪੜੇ ਵੀ ਲਾਹੁੰਦੇ ਹਾਂ, ਕੱਪੜੇ ਵੀ ਚੇਂਜ ਕਰਦੇ ਹਾਂ ਤੇ ਸਰੀਰ ਨੂੰ ਵੀ ਇਸ਼ਨਾਨ ਕਰਾਉਂਦੇ ਹਾਂ ਕਿ ਸਾਡਾ ਸਰੀਰ ਸੁੱਧ ਹੋ ਜਾਵੇ, ਸਾਫ਼ ਹੋ ਜਾਵੇ। ਇਸੇ ਤਰ੍ਹਾਂ ਹੀ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਮਨ ਜਿਹੜਾ ਉਹ ਵੀ ਮੈਲਾ ਹੁੰਦਾ, ਨਿੱਤਾ ਪ੍ਰਤੀ ਮਨ ਜਿਹੜਾ ਮੈਲਾ ਹੁੰਦਾ, ਤੇ ਉਹਨੂੰ ਸਾਫ਼ ਕਰਨ ਵਾਸਤੇ ਮਹਾਰਾਜ ਜੀ ਕਹਿੰਦੇ ਨਾਮ ਜਲ ਦੀ ਲੋੜ ਹੈ, ਹਰੀ ਦੇ ਜਲ ਦੀ ਲੋੜ ਹੈ। ਹਰੀ ਨਾਮ ਜਲ ਜਿਹੜਾ ਉਹ ਨਿਰਮਲ ਹੁੰਦਾ ਹੈ। ਜਦੋਂ ਜਿਹਬਾ ਰਾਹੀਂ ਅਸੀਂ ਜਪਦੇ ਹਾਂ ਤੇ ਉਹ ਮਨ ਇਸ਼ਨਾਨ ਕਰਦਾ ਸਾਡਾ, ਮਨ ਮੱਜਨ ਕਰਦਾ, ਮਨ ਨੂੰ ਵੀ ਇਸ਼ਨਾਨ ਕਰਾ ਲਈਦਾ। ਇਹ ਮਹਾਰਾਜ ਜੀ ਕਹਿੰਦੇ ਜੇ ਬਾਹਰੋਂ ਹੀ ਧੋਈ ਜਾਵੇ, ਰੋਜ਼ ਇਸ਼ਨਾਨ ਕਰੀ ਜਾਵੇ, ਤੇ ਮਹਾਰਾਜ ਜੀ ਕਹਿੰਦੇ ਨਾਮ ਜਪੀ ਨਾ, ਬਾਣੀ ਪੜ੍ਹੀ ਨਾ, ਸੰਗਤ ਕਰੀ ਨਾ, ਤੇ ਫਿਰ ਮਹਾਰਾਜ ਜੀ ਕਹਿੰਦੇ ਇਹ ਮਨ ਦਾ ਤਾਂ ਸੁਧਾਈ ਕਰ ਲੇਗਾ, ਸਰੀਰ ਦੀ ਤਾਂ ਸੁਧਾਈ ਹੋ ਜਾਵੇਗੀ ਕੱਪੜਿਆਂ ਦੀ, ਪਰ ਮਨ ਦੇ ਅੰਦਰ ਜਿਹੜਾ ਸਰੀਰ ਦੇ ਅੰਦਰ ਹੈ ਉਹ ਕਾਲੇ ਦਾ ਕਾਲਾ, ਉਹ ਮੈਲਾ ਹੋ ਜਾਵੇਗਾ, ਗੰਧਲਾ ਹੋ ਜਾਵੇਗਾ, ਦਿਨਾਂ ਪ੍ਰਤੀ ਸਾਲਾਂ ਪ੍ਰਤੀ ਉਹ ਬਹੁਤ ਜ਼ਿਆਦਾ ਮੈਲਾ ਹੋ ਜਾਂਦਾ ਹੈ। ਉਹਦਾ ਕੋਈ ਸਾਧਨ ਹੀ ਨਹੀਂ ਹੈ ਸਾਡੇ ਕੋਲ, ਬਾਹਰਲਾ ਸਾਧਨ ਨਹੀਂ ਹੈ। ਅਸੀਂ ਰੋਜ਼ ਜਪਜੀ ਸਾਹਿਬ ਦੇ ਵਿੱਚ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਵੀ ਸੁਚੇਤ ਕਰਦੇ ਹਨ, ਸਾਨੂੰ ਚੇਤਾ ਕਰਾਉਂਦੇ ਹਨ, ਵੀਹਵੀਂ ਪੌੜੀ ਵਿੱਚ ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਮਹਾਰਾਜ ਜੀ ਉੱਥੇ ਵੀ ਕਹਿ ਰਹੇ ਨੇ, ਕਹਿੰਦੇ ਭਾਈ ਜੇ ਤੁਹਾਡਾ ਮਨ ਪਾਪਾਂ ਦਾ ਭਰਿਆ ਪਿਆ ਏ, ਤੇ ਮਹਾਰਾਜ ਜੀ ਕਹਿੰਦੇ ਉਹਨੂੰ ਬਾਹਰਲੇ ਸਾਬਣ ਨੇ ਦੇ ਸਬੂਨ ਲਈਏ ਧੋਏ, ਬਾਹਰਲਾ ਸਾਬਣ ਜਿਹੜਾ ਉਹ ਨਹੀਂ ਧੋ ਸਕਦਾ, ਸਵੱਛ ਨਹੀਂ ਕਰ ਸਕਦਾ ਮਨ। ਮਹਾਰਾਜ ਜੀ ਕਹਿੰਦੇ ਉੱਥੇ ਮਨ ਦੇ ਉੱਤੇ ਨਾਮ ਦਾ ਸਾਬਣ ਲੈਣਾ ਪੈਣਾ, ਨਾਮ ਜਪਣਾ ਪੈਣਾ, ਫਿਰ ਮਨ ਵੀ ਸਾਡਾ ਸੁੱਧ ਹੋ ਜਾਵੇਗਾ, ਨਿਰਮਲ ਹੋ ਜਾਵੇਗਾ, ਸਵੱਛ ਹੋ ਜਾਵੇਗਾ। ਇਹ ਆਪੀ ਇਹਦੇ ਵਿੱਚ ਪਰਮਾਤਮਾ ਨੇ ਬਹਿ ਜਾਣਾ, ਟਿਕ ਜਾਣਾ, ਕਿਉਂਕਿ ਸਤਿਗੁਰੂ ਤੇ ਸਵੱਛ ਥਾਂ ਤੇ ਸਾਫ਼ ਥਾਂ ਤੇ ਪ੍ਰਕਾਸ਼ ਹੁੰਦੇ ਨਾ। ਆਪਾਂ ਬੜੀ ਸਫਾਈ ਕਰਦੇ ਹਾਂ ਜਦੋਂ ਸਤਿਗੁਰੂ ਹੁੰਦਾ ਨਾ ਸਾਡੇ ਘਰ, ਤਾਂ ਆਪਾਂ ਬੜੀ ਸਫਾਈ ਕਰਦੇ ਹਾਂ, ਸਾਰੇ ਘਰ ਨੂੰ ਸਾਫ਼ ਕਰਦੇ ਹਾਂ, ਧੋਂਦੇ ਹਾਂ, ਸੋਹਣੀਆਂ ਚਾਦਰਾਂ, ਸੋਹਣੀਆਂ ਗਲੀਚੇ ਵਿਛਾਉਂਦੇ ਹਾਂ ਕਿ ਮਹਾਰਾਜ ਆ ਰਹੇ ਹਨ ਸਤਿਗੁਰੂ। ਤਾਂ ਹੀ ਵਿਛਾਉਂਦੇ ਹਾਂ ਕਿ ਸੁੱਧ ਜਗ੍ਹਾ ਹੋਵੇ, ਮਹਾਰਾਜ ਜੀ ਸਤਿਗੁਰੂ ਦੁਨੀਆ ਦੇ ਮਾਲਕ ਆ ਰਹੇ ਹਨ। ਇਸੇ ਤਰ੍ਹਾਂ ਹੀ ਪਿਆਰਿਓ ਅੰਦਰੋਂ ਸੁੱਧ ਹੋਣਾ ਚਾਹੀਦਾ ਮਨ, ਉਹਨੂੰ ਵੀ ਰੋਜ਼ ਬਾਣੀ ਨਾਲ ਇਸ਼ਨਾਨ ਕਰਾਈਏ, ਤਾਂ ਕਿ ਜਿੱਦਣ ਮਨ ਸਾਡਾ ਟਿਕੇ ਇਸ ਘਰ ਦੇ ਵਿੱਚ ਮਹਾਰਾਜ ਆਣ ਕੇ ਬੈਠਣ, ਤੇ ਇਹ ਘਰ ਵੀ ਓਨਾ ਨਿਰਮਲ ਚਾਹੀਦਾ, ਤਾਂ ਹੀ ਮਹਾਰਾਜ ਆਉਣਗੇ ਇੱਥੇ। ਨਹੀਂ ਤਾਂ ਦੇਖੋ ਖਾਲੀ ਦੀ ਖਾਲੀ ਰਹਿ ਜਾਣਾ ਭਾਂਡਾ, ਉਹਦਾ ਪਿਆ ਭਾਂਡਾ, ਉਹਦੇ ਵਿੱਚ ਕੁਝ ਵੀ ਨਹੀਂ ਪੈਣਾ। ਇਹਨੂੰ ਸਾਫ਼ ਕਰਕੇ ਸਵੱਛ ਕਰਨਾ ਪੈਣਾ, ਸਿੱਧਾ ਕਰਨਾ ਪੈਣਾ, ਮਹਾਰਾਜ ਵੱਲ ਤੱਕਣਾ ਪੈਣਾ, ਉਹਦੇ ਦਰਸ਼ਨ ਕਰਨੇ ਪੈਣੇ ਆ। ਫਿਰ ਆਣ ਕੇ ਸਤਿਗੁਰੂ ਨੇ ਇਸ ਭਾਂਡੇ ਵਿੱਚ ਉਹ ਨਾਮ ਟਿਕਾਣਾ। ਇੱਥੇ ਵੀ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਹਨ, ਸਾਨੂੰ ਉਹੀ ਬਚਨ ਕਰਦੇ ਹਨ, ਕਹਿੰਦੇ ਹਰ ਜਲ ਹਰੀ ਦਾ ਨਾਮ ਜਲ ਨਿਰਮਲ ਹੈ ਭਾਈ ਮਨ ਇਸ਼ਨਾਨੀ। ਮਹਾਰਾਜ ਜੀ ਕਹਿੰਦੇ ਇਹਦੇ ਨਾਲ ਸਾਡਾ ਮਨ ਇਸ਼ਨਾਨ ਕਰਦਾ ਮੱਜਨ ਸਤਿਗੁਰ ਭਾਈ। ਮਹਾਰਾਜ ਜੀ ਕਹਿੰਦੇ ਸਤਿਗੁਰ ਦੀ ਰਾਹੀਂ ਇਹ ਭਾਈ ਮਨ ਮੱਜਨ ਕਰਦਾ ਸਾਡਾ। ਪੁਨਰਪ ਜਨਮ ਨਾਹੀ ਜਨ ਸੰਗਤ ਜੋਤੀ ਜੋਤ ਮਿਲਾਈ। ਮਹਾਰਾਜ ਜੀ ਕਹਿੰਦੇ ਪੁਨਰਪ ਜਨਮ ਤੋਂ ਭਾਵ ਹੁੰਦਾ ਦੁਬਾਰਾ ਜਨਮ। ਮਹਾਰਾਜ ਜੀ ਕਹਿੰਦੇ ਫਿਰ ਫਿਰ ਸਾਨੂੰ ਦੁਬਾਰਾ ਜੰਮਣ ਮਰਨ ਵਿੱਚ ਇਸ ਗੇੜ ਵਿੱਚ ਨਹੀਂ ਪੈਣਾ ਪਵੇਗਾ, ਪੁਨਰਪ ਜਨਮ ਤੋਂ ਅਸੀਂ ਬਚ ਜਾਵਾਂਗੇ। ਮਹਾਰਾਜ ਜੀ ਕਹਿੰਦੇ ਪੁਨਰਪ ਜਨਮ ਨਾਹੀ ਜਨ ਸੰਗਤ, ਜੇ ਜਨ ਬਣ ਕੇ ਨਾ ਸੱਚੇ ਮਾਲਕ ਦੀ ਸੰਗਤ ਕਰ ਲਵਾਂਗੇ ਤੇ ਮਹਾਰਾਜ ਜੀ ਕਹਿੰਦੇ ਉਸ ਜੋਤ ਵਿੱਚ ਇਹ ਜੋਤ ਮਿਲ ਜਾਵੇਗੀ। ਤੇ ਮਹਾਰਾਜ ਜੀ ਕਹਿੰਦੇ ਗੁਰੂ ਕਿਰਪਾ ਕਰਦਾ, ਜਨ ਸੰਗਤ ਜੋਤੀ ਜੋਤ ਮਿਲਾਈ। ਸੱਚਾ ਗੁਰੂ ਮਹਾਰਾਜ ਜੀ ਕਹਿੰਦੇ ਫਿਰ ਇਹ ਜੋਤ ਨੂੰ ਉਹ ਪਰਮਾਤਮਾ ਦੀ ਜੋਤ ਵਿੱਚ ਇੱਕ ਕਰ ਦਿੰਦਾ ਹੈ। ਇਹ ਉਹਦੀ ਵਡਿਆਈ ਹੈ ਮਾਲਕ ਦੀ। ਜਦੋਂ ਸੱਚੇ ਦੀ ਸੰਗਤ ਕਰਾਂਗੇ ਤੇ ਮਹਾਰਾਜ ਜੀ ਕਹਿੰਦੇ ਉਹਨੇ ਕਿਰਪਾ ਕਰਨੀ ਹੈ, ਸਾਨੂੰ ਇਹ ਜੂਨਾਂ ਤੋਂ ਰਹਿਤ ਕਰ ਦੇਣਾ। ਤੂੰ ਵੱਡ ਪੁਰਖ ਅਗੰਮ ਸਰੋਵਰ ਹਮ ਪੰਖੀ ਤੁਝ ਮਾਹੀ। ਵੇਖੋ ਮਹਾਰਾਜ ਕਿੰਨੀ ਸੁੰਦਰ ਪੰਕਤੀ ਉਚਾਰਨ ਕਰਦੇ ਹਨ ਅਖੀਰਲੀ ਤੁਕ। ਮਹਾਰਾਜ ਜੀ ਕਹਿੰਦੇ ਤੁਸੀਂ ਵਾਢੋ ਪੁਰਖੋ ਅਗੰਮੋ ਸਰੋਵਰ। ਮਹਾਰਾਜ ਜੀ ਕਾਲ ਪੁਰਖ ਨੂੰ ਕਹਿੰਦੇ ਹਨ ਮਹਾਰਾਜ ਸਤ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੂੰ ਵੱਡ, ਵੱਡ ਤੋਂ ਭਾਵ ਵੱਡਾ ਹੈ, ਸਮਰੱਥ ਹੈ, ਤੂੰ ਵੱਡ ਸਮਰੱਥ ਅਕਥ ਗੋਚਰ। ਇੱਥੇ ਵੀ ਮਹਾਰਾਜ ਜੀ ਕਹਿੰਦੇ ਤੂੰ ਵੱਡ ਪੁਰਖ, ਪੁਰਖ ਵੀ ਪਰਮੇਸ਼ਰ ਦਾ ਨਾਮ ਹੈ। ਮਹਾਰਾਜ ਜੀ ਕਹਿੰਦੇ ਤੁਸੀਂ ਵੱਡੇ ਹੋ, ਪੁਰਖ ਹੋ, ਅਗੰਮ ਹੋ, ਗਹਿਰੇ ਹੋ, ਸਰੋਵਰ ਹੈ। ਮਹਾਰਾਜ ਜੀ ਕਹਿੰਦੇ ਸਰੋਵਰ ਕਿਹਦਾ ਨਾਮ ਹੈ? ਕਹਿੰਦੇ ਵੱਡੇ, ਬਹੁਤ ਵੱਡੇ ਤੁਸੀਂ ਬਿਰਛ ਦੀ ਤਰ੍ਹਾਂ ਹੋ। ਜਿਹੜਾ ਵੱਡਾ ਬਿਰਛ ਹੁੰਦਾ ਨਾ, ਰੁੱਖ ਹੁੰਦਾ, ਉਹਦੇ ਵਿੱਚ ਕਿੰਨੇ ਆਲ੍ਹਣੇ ਹੁੰਦੇ ਹਨ, ਕਿੰਨੇ ਪੰਛੀ ਉੱਥੇ ਆਪਣਾ ਘਰ ਬਣਾਉਂਦੇ ਹਨ। ਇਹ ਦੇਖੋ ਮਹਾਰਾਜ ਜੀ ਕੈਸੀ ਤੁਕ ਉਚਾਰਨ ਕਰਦੇ ਹਨ। ਕਹਿੰਦੇ ਉਹ ਰੁੱਖ ਦੀ ਤਰ੍ਹਾਂ ਤੁਸੀਂ ਹੋ, ਤੇ ਮਹਾਰਾਜ ਜੀ ਕਹਿੰਦੇ ਅਸੀਂ ਪੰਛੀਆਂ ਦੀ ਤਰ੍ਹਾਂ ਤੇਰੇ ਰੁੱਖ ਦੇ ਉੱਤੇ ਸਾਡੇ ਆਲ੍ਹਣੇ ਹਨ, ਸਾਡੇ ਘਰ ਹਨ। ਤੁਸੀਂ ਮਾਲਕ ਜੀਓ, ਪ੍ਰਮਾਤਮਾ ਜੀਓ, ਇੱਕ ਤਰ ਸਰੋਵਰ ਹੋ, ਉਸ ਰੁੱਖ ਦੀ ਤਰ੍ਹਾਂ ਹੋ, ਤੁਸੀਂ ਵੱਡੇ ਹੋ, ਸਮਰੱਥ ਹੋ, ਅਗੰਮ ਹੋ, ਸਰੋਵਰ ਹੋ। ਤੇ ਮਹਾਰਾਜ ਜੀ ਕਹਿੰਦੇ ਹਮ ਪੰਖੀ ਤੁਝ ਮਾਹੀ, ਅਸੀਂ ਪੰਛੀ ਰੂਪ ਅਜੀਵ ਅਸੀਂ ਸੰਸਾਰੀ ਜੀਵ ਪੰਛੀ ਰੂਪ ਜੀਵਾਂ, ਤੁਹਾਡੇ ਸਰੁੱਖ ਤੇ ਸਾਡੇ ਆਲਣਿਆਂ ਸਾਡਾ ਰਹਿਣਾ, ਤੁਹਾਡਾ ਰਹਿਣ ਬਸੇਰਾ ਹੈ। ਨਾਨਕ ਨਾਮ ਨਿਰੰਜਨ ਦੀਜੈ ਜੁਗ ਜੁਗ ਸ਼ਬਦ ਸਲਾਹੀ। ਅਖੀਰਲੀ ਤੁਕ ਮਹਾਰਾਜ ਜੀ ਬੇਨਤੀ ਕਰਦਾ, ਨਾਨਕ ਮੈਨੂੰ ਮਹਾਰਾਜ ਜੀ ਨਾਨਕ ਨੂੰ ਪਾਤਸ਼ਾਹ ਜੀ ਕਹਿੰਦੇ ਨਾਮ ਨਿਰੰਜਨ ਦੀਜੈ। ਪਾਤਸ਼ਾਹ ਜੀ ਕਹਿੰਦੇ ਨਾਮ ਦੀ ਬਖਸ਼ਿਸ਼ ਕਰ ਦੋ। ਹੇ ਨਿਰੰਜਨ, ਨਿਰੰਜਨ ਦਾ ਅਰਥ ਹੁੰਦਾ ਹੈ, ਮਹਾਰਾਜ ਜੀ ਕਹਿੰਦੇ ਉਹ ਕਾਲ ਰੂਪੀ ਕਾਲ ਤੋਂ ਰਹਿਤ। ਤੇ ਮਹਾਰਾਜ ਜੀ ਕਹਿੰਦੇ ਮਾਇਆ ਤੋਂ ਰਹਿਤ ਜਿਹੜਾ ਉਹ ਨਿਰੰਜਨ ਹੈ ਪ੍ਰਮਾਤਮਾ, ਨਹੀਂ ਤੇ ਸਾਰਾ ਜਗਤ ਮਾਇਆਵਤੀ ਹੈ। ਮਹਾਰਾਜ ਜੀ ਕਹਿੰਦੇ ਤੁਸੀਂ ਨਾਮ ਦੇ ਦਿਓ, ਨਾਮ ਦੇ ਦਿਓ ਮੇਰੀ ਝੋਲੀ ਵਿੱਚ। ਮਹਾਰਾਜ ਜੀ ਕਹਿੰਦੇ ਨਾਮ ਪਾ ਦਿਓ। ਕਿਉਂ? ਜੁਗ ਜੁਗ ਸ਼ਬਦ ਸਲਾਹੀ। ਤੇ ਮਹਾਰਾਜ ਜੀ ਕਹਿੰਦੇ ਮੈਂ ਜੁਗ ਜੁਗ ਤੁਹਾਡੇ ਸ਼ਬਦ ਦੀ ਸਿਫਤ ਕਰਦਾ ਰਵਾਂ, ਤੁਹਾਡੇ ਗੀਤ ਗਾਉਂਦਾ ਰਵਾਂ। ਤੇ ਮਹਾਰਾਜ ਜੀ ਕਹਿੰਦੇ ਸ਼ਬਦ ਨੂੰ ਸਲਾਹੁੰਦਾ ਰਵਾਂ, ਭਾਵ ਕੀ ਸ਼ਬਦ ਨੂੰ ਗਾਉਂਦਾ ਰਵਾਂ, ਜੁਗਾਂ ਜੁਗਾਂ ਤੱਕ ਤੁਹਾਡੇ ਸ਼ਬਦ ਦੀ ਸੋਭਾ ਹੋਣੀ ਹੈ। ਮਹਾਰਾਜ ਜੀ ਕਹਿੰਦੇ ਇਸ ਕਰਕੇ ਮੇਰੀ ਝੋਲੀ ਵਿੱਚ ਸੱਚਾ ਨਾਮ ਨੂੰ ਪਾ ਦੇਵੋ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ, ਇੱਥੇ ਸ਼ਬਦ ਸੰਪੂਰਨ ਹੁੰਦਾ ਹੈ। ਸਤਿਗੁਰੂ ਜੀ ਮਿਹਰ ਕਰਨ ਭਾਈ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ, ਬਾਣੀ ਵਿਚਾਰ ਦੇ ਨਿੱਕਾ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।